ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਆਓ ਸਰਬੱਤ ਦੇ ਭਲੇ ਦੀ ਗੱਲ ਕਰੀਏ ਤੇ ਟਟੀਹਰੀ ਬਾਰੇ ਗੱਲ ਕਰੀਏ। ਵੀ ਅੱਗੇ ਸੁਣਿਆ ਸੀ ਵੀ ਜੇ ਕੋਈ ਹੰਕਾਰ ਜਾਂਦਾ ਸੀ ਤਾਂ ਉਹਨੂੰ ਕਹਿੰਦੇ ਸੀ, ਕਿਉਂ ਟਟੀਹਰੀ ਵਾਂਗੂ ਰੱਬ ਨੂੰ ਲੱਤਾਂ ਲਾਈਆਂ? ਵੀ ਟਟੀਹਰੀ ਕਹਿੰਦੀ ਹੈ ਅਸਮਾਨ ਮੇਰੀਆਂ ਹੀ ਉਹਦੇ ਤੇ ਲੱਤਾਂ ਤੇ ਖੜ੍ਹਾ। ਤੇ ਹੁਣ ਜਿਹੜਾ ਪਾਣੀ ਆਇਆ, ਇਹਦੇ ਬਾਰੇ ਵੀ ਅਨੁਮਾਨ ਲਾਏ ਜਾਂਦੇ ਆ ਕਿ ਇਸ ਵਾਰੀ ਟਟੀਹਰੀ ਨੇ ਜ਼ਿਆਦਾ ਖੇਤ 'ਚ ਬਣੇ ਕੋਠਿਆਂ ਤੇ ਵੀ ਚਾਰ ਆਂਡੇ ਦਿੱਤੇ ਆ, ਵੀ ਫਿਰ 4 ਮਹੀਨੇ ਤਬਾਹੀ ਆ। ਜੇ ਉਹ ਖੁੱਡਾਂ ਪੱਟ ਕੇ ਆਂਡੇ ਦਿੰਦੀ ਆ ਤਾਂ ਮੀਂਹ ਘੱਟ ਪੈਂਦਾ। ਵੀ ਸਿਆਣੇ ਬਜ਼ੁਰਗ ਟਟੀਹਰੀ ਦੇ ਆਂਡਿਆਂ ਤੋਂ ਹੀ ਮੌਸਮ ਦਾ ਅਨੁਮਾਨ ਲਾ ਲੈਂਦੇ ਸੀ। ਜਿਹੜੇ ਜੱਟ ਦੇ ਖੇਤ 'ਚ ਟਟੀਹਰੀ ਆਂਡੇ ਦਿੰਦੀ ਆ, ਉਹ ਖੇਤ ਦੇ ਵਾਰੇ ਨਿਆਰੇ ਨੇ। ਵੀ ਜੱਟ ਅੜਬ ਆ, ਪਰ ਟਟੀਹਰੀ ਤੋਂ ਬਹੁਤ ਡਰਦਾ। ਵੀ ਜਿਹੜੇ ਖੇਤ 'ਚ ਆਂਡੇ ਪਏ ਹੁੰਦੇ ਨੇ, ਓਨੀ ਜਗ੍ਹਾ ਨੂੰ ਉਹ ਛੱਡਦਾ। ਵੀ ਜਿਹੜੀਆਂ ਇਹ ਗੱਲਾਂ ਨੇ ਵੀ ਇਹ ਸਾਡੇ ਵੀ ਇੱਥੇ ਤਾਂ ਵਿਗਿਆਨੀ ਵੀ ਫੇਲ ਨੇ, ਮੈਂ ਤਾਂ ਅੱਜ ਇਹ ਸੁਣਿਆ।